ਕੈਨੇਡਾ ਨੇ ਕੈਨੇਡੀਅਨ ਨੌਕਰੀ ਦੇ ਤਜਰਬੇ ਵਾਲੇ ਅੰਤਰਰਾਸ਼ਟਰੀ ਕਾਮਿਆਂ ਨੂੰ ਦੇਸ਼ ਦੇ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦੇ ਦਿੱਤਾ ਹੈ। ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦੇ ਐਕਸਪੀਰੀਅੰਸ ਐਂਟਰੀ ਸਿਸਟਮ ਦੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਪ੍ਰੋਗਰਾਮ ਰਾਹੀਂ ਜਾਰੀ ਕੀਤੇ ਜਾਂਦੇ ਨੇ। ਇਮੀਗ੍ਰੇਸ਼ਨ, ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਕੈਨੇਡਾ ਵਿੱਚ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਵਿਦੇਸ਼ੀ ਹੁਨਰਮੰਦ ਕਾਮਿਆਂ ਨੂੰ ਸੱਦਾ ਦੇਣ ਦੇ ਲਈ ਅਰਜ਼ੀ ਦੇਣ ਦੇ ਲਈ 1000 ਸੱਦੇ ਜਾਰੀ ਕਰ ਦਿੱਤੇ ਨੇ। ਰਾਊਂਡ ਦੀ ਮਿਤੀ ਅਤੇ ਸਮਾਂ 7 ਅਗਸਤ 2025 ਨੂੰ 2:15 ਵਜੇ UTC ਸੀ, ਜਿੱਥੇ ਸਭ ਤੋਂ ਵੱਧ ਦਰਜੇ ਵਾਲੇ ਉਮੀਦਵਾਰਾਂ ਦਾ ਵਿਆਪਕ ਰੈਂਕਿੰਗ ਸਿਸਟਮ, ਜਿਸ ਨੂੰ CRS score ਵੀ ਕਿਹਾ ਜਾਂਦਾ ਹੈ, ਉਹ 534 ਨਿਰਧਾਰਤ ਕੀਤਾ ਗਿਆ ਸੀ। ਟਾਈ ਬ੍ਰੇਕਿੰਗ ਨਿਯਮ ਦੀ ਮਿਤੀ 3 ਅਗਸਤ 2025 ਨੂੰ 6:22 UTC ਸੀ। ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਕੋਰ ਸਭ ਤੋਂ ਘੱਟ ਹੈ, ਤਾਂ ਕੱਟ ਆਫ ਉਸ ਮਿਤੀ ਅਤੇ ਸਮੇਂ ਤੇ ਆਧਾਰਿਤ ਹੁੰਦਾ ਹੈ ਜਦੋਂ ਉਹਨਾਂ ਨੇ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕਰਵਾਈ ਸੀ। ਕੈਨੇਡੀਅਨ ਐਕਸਪੀਰੀਅੰਸ ਕਲਾਸ ਸ਼੍ਰੇਣੀ ਦੇ ਲਈ ਇਹ 2025 ਦੇ ਵਿੱਚ ਅੱਠਵਾਂ ਡਰਾਅ ਹੈ। ਪਿਛਲਾ ਡਰਾਅ 8 ਜੁਲਾਈ ਨੂੰ ਸੀ, ਜਿੱਥੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਲਈ ਐਕਸਪ੍ਰੈਸ ਐਂਟਰੀ ਡਰਾਅ ਦੇ ਤਹਿਤ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ 3000 ਸੱਦੇ ਭੇਜੇ ਗਏ ਸੀ, ਜਿਸ ਦੀ ਕਟ ਆਫ 518 ਨਿਰਧਾਰਤ ਕੀਤੀ ਗਈ ਸੀ। ਇਸ ਸਾਲ ਹੁਣ ਤੱਕ ਕੈਨੇਡੀਅਨ ਕੰਮ ਦੇ ਤਜਰਬੇ ਵਾਲੇ ਵਿਦੇਸ਼ੀ ਕਾਮਿਆਂ ਨੂੰ ਦੇਸ਼ ਦੇ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ 19,850 ਸੱਦੇ ਭੇਜੇ ਗਏ ਨੇ। ਕੈਨੇਡੀਅਨ ਐਕਸਪੀਰੀਅੰਸ ਕਲਾਸ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਹੁਨਰਮੰਦ ਕੈਨੇਡੀਅਨ ਕਾਮਿਆਂ ਦੇ ਲਈ ਤਿਆਰ ਕੀਤੀ ਗਈ ਹੈ, ਜਿਸ ਦੇ ਲਈ ਕੈਨੇਡੀਅਨ ਹੁਨਰਮੰਦ ਨੌਕਰੀ ਦੇ ਤਜਰਬੇ ਅਤੇ ਭਾਸ਼ਾ ਦੀ ਰਵਾਨਗੀ ਦੇ ਵਿੱਚ ਘੱਟੋ-ਘੱਟ ਯੋਗਤਾਵਾਂ ਦੀ ਲੋੜ ਹੁੰਦੀ ਹੈ। ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਲਈ ਯੋਗਤਾ ਪ੍ਰਾਪਤ ਕਰਨ ਦੇ ਲਈ ਤੁਹਾਨੂੰ ਆਪਣੀ ਅਰਜ਼ੀ ਜਮ੍ਹਾਂ ਕਰਵਾਉਣ ਤੋਂ ਪਹਿਲਾਂ 3 ਸਾਲਾਂ ਦੌਰਾਨ ਕੈਨੇਡਾ ਦੇ ਵਿੱਚ ਘੱਟੋ-ਘੱਟ 1 ਸਾਲ ਦਾ ਭੁਗਤਾਨ ਕੀਤਾ ਹੁਨਰਮੰਦ ਕਾਮਾ ਪੂਰਾ ਹੋਣਾ ਚਾਹੀਦਾ ਹੈ। ਨਾਲ ਹੀ ਤੁਹਾਨੂੰ ਕੈਨੇਡਾ ਵਿੱਚ ਇੱਕ ਅਸਥਾਈ ਨਿਵਾਸੀ ਵਜੋਂ ਕੰਮ ਕਰਦੇ ਸਮੇਂ ਇਹ ਕੰਮ ਦਾ ਤਜਰਬਾ ਪ੍ਰਾਪਤ ਕਰਨਾ ਚਾਹੀਦਾ ਹੈ। ਤੁਹਾਡੇ ਹੁਨਰਮੰਦ ਕੰਮ ਦੇ ਤਜਰਬੇ ਦੇ ਲਈ ਸਵੈ ਸੇਵਾ ਅਤੇ ਬਿਨਾਂ ਭੁਗਤਾਨ ਕੀਤੇ ਇੰਟਰਨਸ਼ਿਪ ਮੁਆਵਜ਼ੇ ਦੇ ਸਵੀਕਾਰਯੋਗ ਰੂਪ ਨਹੀਂ ਹਨ। ਇਸ ਦੀ ਬਜਾਏ ਤੁਹਾਨੂੰ ਤਨਖਾਹ ਜਾਂ ਕਮਿਸ਼ਨ ਦੇ ਰੂਪ ਦੇ ਵਿੱਚ ਮੁਆਵਜ਼ਾ ਮਿਲਣਾ ਚਾਹੀਦਾ ਹੈ ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਬਿਨਾਂ ਇਜਾਜ਼ਤ ਦੇ ਕੰਮ ਕੀਤਾ ਹੈ, ਤਾਂ ਕੈਨੇਡਾ ਤੋਂ ਬਾਹਰ ਅਸਥਾਈ ਤੌਰ ਤੇ ਰਹਿੰਦੇ ਹੋਏ ਆਪਣਾ ਕੰਮ ਦਾ ਤਜਰਬਾ ਪ੍ਰਾਪਤ ਕੀਤਾ ਹੈ, ਤਾਂ ਤੁਸੀਂ ਕੈਨੇਡੀਅਨ ਅਨੁਭਵ ਕਲਾਸ ਦੇ ਲਈ ਯੋਗ ਨਹੀਂ ਹੋ। ਕੈਨੇਡਾ ਵਿੱਚ ਸੈਟਲ ਹੋਣ ਦੀ ਇੱਛਾ ਰੱਖਣ ਵਾਲੇ ਵਿਦੇਸ਼ੀ ਐਕਸਪ੍ਰੈਸ ਐਂਟਰੀ ਪ੍ਰਕਿਰਿਆ ਅਧੀਨ ਪ੍ਰਬੰਧਿਤ ਤਿੰਨ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੇ ਵਿੱਚੋਂ ਕਿਸੇ ਦੇ ਵਿੱਚ ਵੀ ਅਰਜ਼ੀ ਦੇ ਸਕਦੇ ਨੇ, ਜਿਵੇਂ ਕਿ Federal Skilled Work Program, Federal Skilled Trade Program ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ। ਕੈਨੇਡਾ ਵਿੱਚ ਇੱਕ ਹੁਨਰਮੰਦ ਪ੍ਰਵਾਸੀ ਬਣਨ ਦੇ ਲਈ ਇੱਕ ਪ੍ਰੋਫਾਈਲ ਬਣਾਓ ਅਤੇ ਇਸ ਨੂੰ ਐਕਸਪੀਰੀਅੰਸ ਐਂਟਰੀ ਪੂਲ ਦੇ ਵਿੱਚ ਜਮ੍ਹਾਂ ਕਰੋ। ਜੇਕਰ ਯੋਗ ਨੇ ਤਾਂ ਉਹਨਾਂ ਨੂੰ ਇੱਕ ਪੂਲ ਦੇ ਵਿੱਚ ਰੱਖਿਆ ਜਾਂਦਾ ਹੈ, ਇੱਕ ਸਕੋਰ ਦਿੱਤਾ ਜਾਂਦਾ ਹੈ ਅਤੇ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਜਾਂਦਾ ਹੈ। ਹਾਲਾਂਕਿ ਇੱਕ ਆਨਲਾਈਨ ਪ੍ਰੋਫਾਈਲ ਨੂੰ ਪੂਰਾ ਕਰਨਾ ਸਥਾਈ ਨਿਵਾਸ ਸੱਦਾ ਦੀ ਗਰੰਟੀ ਨਹੀਂ ਦਿੰਦਾ।
IRCC express entry ਉਮੀਦਵਾਰਾਂ ਨੂੰ ਦਰਜਾ ਦੇਣ ਦੇ ਲਈ CRS ਦੀ ਵਰਤੋਂ ਕਰਦਾ ਹੈ ਤੇ ਹਰ 2 ਹਫ਼ਤਿਆਂ ਵਿੱਚ ਸਥਾਈ ਨਿਵਾਸ ਅਰਜ਼ੀਆਂ ਦੇ ਲਈ ਚੋਟੀ ਦੇ ਬਿਨੈਕਾਰਾਂ ਨੂੰ ਸੱਦਾ ਦਿੰਦਾ ਹੈ। ਐਕਸਪ੍ਰੈਸ ਐਂਟਰੀ ਅਧੀਨ ਸਭ ਤੋਂ ਤਾਜ਼ਾ ਦੌਰ 8 ਜੁਲਾਈ 2025 ਨੂੰ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਲਈ ਆਯੋਜਿਤ ਕੀਤਾ ਗਿਆ ਸੀ।